ਦੇਖੋ, 78ਵੇਂ ਸੁਤੰਤਰ ਦਿਵਸ ਦੀ ਮੈਂ ਜਿੱਥੇ ਸਾਰੇ ਦੇਸ਼ ਵਾਸੀਆਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਉੱਥੇ ਨਮਨ ਆਪਣੇ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਦੀ ਸ਼ਹਾਦਤ ਦੀ ਬਦੌਲਤ ਅਸੀਂ ਇਹ ਅੱਜ ਦਾ ਦਿਹਾੜਾ ਔਰ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਉਹਦੇ ਨਾਲ ਨਾਲ ਜਿਵੇਂ ਤੁਸੀਂ ਕਿਹਾ ਕਿ BJP ਦਾ ਪ੍ਰੋਗਰਾਮ, ਮੈਂ ਇਹ ਸਮਝਦਾ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਕਿਸੇ ਪਾਰਟੀ ਦੇ ਨਹੀਂ ਹੁੰਦੇ। ਅੱਜ ਸਾਰਾ ਦੇਸ਼ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੈ, ਕਿਉਂਕਿ ਆਜ਼ਾਦੀ ਦਾ ਆਨੰਦ ਸਾਰੇ ਹੀ ਮਾਣ ਰਹੇ ਨੇ। ਔਰ ਤੁਸੀਂ ਦੇਖਿਆ ਹੋਣਾ ਵੀ ਜਿਸ ਢੰਗ ਦੇ ਨਾਲ ਅਸੀਂ ਤਿਰੰਗਾ ਮਾਰਚ ਕੱਢੇ ਤਾਂ ਸਮਾਜ ਦੇ ਸਾਰੇ ਵਰਗ ਉਹ 'ਚ ਸ਼ਾਮਲ ਹੋਏ। ਜਿਸ ਢੰਗ ਦੇ ਨਾਲ ਸ਼ਹਿਰ ਦੇ ਵਿੱਚ ਅਲੱਗ-ਅਲੱਗ ਲੋਕਾਂ ਨੂੰ ਧਵਜ ਲਗਾਉਣ ਦੀ, ਹਰ ਘਰ ਮੇਂ ਤਿਰੰਗਾ ਫਹਿਰਾਉਣ ਦੀ ਮੁਹਿੰਮ ਚਲਾਈ, ਤਾਂ 30,000 ਤੋਂ ਜ਼ਿਆਦਾ ਪਰਿਵਾਰਾਂ 'ਚ, ਘਰਾਂ 'ਚ ਲੁਧਿਆਣੇ ਦੇ ਵਿੱਚ ਅਸੀਂ ਤਿਰੰਗਾ ਫਹਿਰਾਇਆ, ਉੱਥੇ ਤੱਕ ਪਹੁੰਚ ਕੀਤੀ, ਤਾਂ ਹਰ ਇੱਕ ਨੇ ਉਸ ਨੂੰ ਬੜਾ ਖਿੜੇ ਮੱਥੇ ਲੈ ਕੇ ਆਪਣੇ ਘਰ ਦੇ ਉੱਤੇ ਤਿਰੰਗਾ ਫਹਿਰਾਉਣਾ ਆਪਣੀ ਸ਼ਾਨ ਸਮਝਿਆ। ਸੋ ਇਹ ਸਾਡਾ ਇੱਕ ਰਾਸ਼ਟਰੀ ਪਰਵ ਆ ਔਰ ਮੇਰੇ ਸਾਰੇ ਧਰਮਾਂ ਤੋਂ, ਸਾਰੇ ਮੇਰੇ ਤਿਉਹਾਰਾਂ ਤੋਂ ਵੱਡਾ ਤਿਉਹਾਰ ਆ, ਜਿਸ ਦਿਨ ਮੈਂ ਨਮਨ ਕਰਦਾ, ਕਿਉਂਕਿ ਮੈਂ ਇਸ ਦੀ ਬਦੌਲਤ, ਆਪਣੇ ਸ਼ਹੀਦਾਂ ਦੀ ਬਦੌਲਤ ਅਸੀਂ ਆਜ਼ਾਦੀ ਮਾਣ ਰਹੇ ਹਾਂ। ਸੋ ਮੈਂ ਉਹਨਾਂ ਨੂੰ ਵੀ ਨਮਨ ਕਰਦਾ ਔਰ ਆਪਣੇ ਦੇਸ਼ ਵਾਸੀਆਂ ਨੂੰ ਇਸ ਗੱਲ ਦੀ ਬਹੁਤ-ਬਹੁਤ ਵਧਾਈ ਦਿੰਦਾ ਕਿ ਤੁਸੀਂ ਜੋ ਅੱਜ ਆਜ਼ਾਦੀ ਦਾ ਆਨੰਦ ਮਾਣ ਰਹੇ ਹੋ। ਅਸੀਂ ਜੋ ਸੋਚ ਸਾਡੇ ਉਹਨਾਂ ਸੁਤੰਤਰਤਾ ਸੈਨਾਨੀਆਂ ਦੀ ਸੀ, ਜੋ ਸੋਚ ਸਾਡੇ ਸ਼ਹੀਦਾਂ ਦੀ ਸੀ, ਆਓ ਅਸੀਂ ਉਹਨੂੰ ਬਰਕਰਾਰ ਰੱਖੀਏ ਔਰ ਉਹ ਆਪਣਾ ਯੋਗਦਾਨ ਪਾ ਗਏ, ਸ਼ਹਾਦਤਾਂ ਦੇ ਕੇ ਦੇਸ਼ ਆਜ਼ਾਦ ਕਰਾ ਗਏ। ਅਸੀਂ ਆਪਣੇ ਦੇਸ਼ ਦੇ ਨਿਰਮਾਣ 'ਚ ਹਿੱਸਾ ਪਾ ਕੇ ਆਪਣਾ ਯੋਗਦਾਨ ਪਾਈਏ।
ਕੀ ਕਹੋਗੇ ਸਰ, ਅੱਜ ਦਾ ਜਿਹੜਾ ਤਿਉਹਾਰ?
ਅੱਜ 78ਵੇਂ ਸੁਤੰਤਰਤਾ ਦਿਵਸ ਤੇ ਮੈਂ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਕੇਂਦਰ ਦੇ ਵਿੱਚ ਸਰਕਾਰ ਸ਼੍ਰੀ ਨਰਿੰਦਰ ਮੋਦੀ ਜੀ, ਜਿਹੜੇ ਕਿ ਆਨਰੇਬਲ ਸਾਡੇ ਪ੍ਰਾਈਮ ਮਿਨਿਸਟਰ ਆਫ ਇੰਡੀਆ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਤੀਸਰੀ ਵਾਰ ਬਣੀ ਹੈ ਔਰ ਲੋਕਾਂ ਨੇ ਡਟ ਕੇ ਸਹਿਯੋਗ ਦਿੱਤਾ। ਪਰ ਪ੍ਰਧਾਨ ਮੰਤਰੀ ਜੀ ਨੇ ਵੀ ਪਿੱਛੇ ਕੋਈ, ਜੇ ਭਾਰਤ ਆਜ਼ਾਦ ਸੀ, ਆਜ਼ਾਦ ਭਾਰਤ ਦੇ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਅੱਜ ਮੈਂ ਇੱਕ ਹੋਰ ਸਾਡੇ ਸਿੱਖ ਸਮਾਜ ਨੂੰ ਵਧਾਈ ਦੇਣਾ ਚਾਹੁੰਦਾ ਹੈਗਾ। ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ, ਉਹ ਜਿਹੜਾ ਹੋਂਦ 'ਚ ਆਇਆ ਸੀ, ਉਹ ਤੇ ਕਾਰਵਾਈ ਅਮਲ ਦੇ ਵਿੱਚ ਆਉਂਦਿਆਂ ਅਫਗਾਨਿਸਤਾਨ ਤੋਂ ਜਿਹੜੇ 20 ਸਿੱਖ ਨੇ, ਉਹਨਾਂ ਨੂੰ ਭਾਰਤ ਦੀ ਨਾਗਰਿਕਤਾ ਮਿਲੀ ਹੈ। 380 ਅਰਜ਼ੀਆਂ ਅਜੇ ਪੈਂਡਿੰਗ ਨੇ, ਉਹਨਾਂ ਨੂੰ ਵੀ ਜਲਦੀ ਭਾਰਤ ਆਪਣੀ ਨਾਗਰਿਕਤਾ ਦੇਵੇਗਾ। ਜਿਸ ਤਰ੍ਹਾਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬੜੇ ਅਦਬ ਸਤਿਕਾਰ ਦੇ ਨਾਲ ਅਫਗਾਨਿਸਤਾਨ ਤੋਂ ਲਿਆਂਦੇ, ਉਸੇ ਤਰ੍ਹਾਂ ਉੱਥੇ ਸਿੱਖ ਸਮਾਜ ਦੇ ਲੋਕਾਂ ਨੂੰ, ਸਾਡੇ ਹਿੰਦੂ ਸਮਾਜ ਦੇ ਲੋਕਾਂ ਨੂੰ, ਸਾਡੇ ਭਾਰਤ ਵਾਸੀਆਂ ਨੂੰ ਉੱਥੋਂ ਕੱਢ ਕੇ ਲੈ ਕੇ ਆਂਦਾ ਔਰ ਉਹਨਾਂ ਨੂੰ ਹੁਣ ਇੱਥੋਂ ਦੀ ਸਿਟੀਜ਼ਨਸ਼ਿਪ ਵੀ ਦਿੱਤੀ ਜਾ ਰਹੀ ਆ। ਅਨੇਕਾਂ ਕੰਮ ਇਸ ਸਰਕਾਰ ਦੇ ਦੌਰਾਨ ਹੋਏ ਔਰ ਸੁਤੰਤਰਤਾ ਦਾ ਅਹਿਸਾਸ ਲੋਕਾਂ ਨੂੰ ਕਰਾਇਆ, ਚਾਹੇ ਉਹ ਸਾਡੇ ਸਿੱਖ ਸਮਾਜ ਦੇ ਕਰਤਾਰਪੁਰ ਕੋਰੀਡੋਰ ਸੀ, ਚਾਹੇ ਗੁਰੂਆਂ ਦੇ ਨਾਮ ਤੇ ਸਿੱਕਾ ਜਾਰੀ ਕਰਨ ਦੀ ਗੱਲ ਸੀ, ਚਾਹੇ ਵੀਰ ਬਾਲ ਦਿਵਸ ਸੀ, ਜਾਂ ਹੋਰ ਵੀ ਜਿਹੜੇ ਸਾਡੇ ਧਾਰਮਿਕ ਸਮਾਜਿਕ ਕੰਮ ਸੀਗੇ ਪੈਂਡਿੰਗ ਪਏ, ਉਹ ਉਹਨਾਂ ਨੇ ਪੂਰੇ ਕੀਤੇ। ਔਰ ਇਸੇ ਤਰ੍ਹਾਂ ਸ਼੍ਰੀ ਰਾਮ ਮੰਦਿਰ, ਜਿਹੜਾ ਕਿ ਸਾਡੀ ਆਸਥਾ ਦਾ ਪ੍ਰਤੀਕ ਹੈ, ਉਹ ਜੇ ਬਣਾ ਸਕੇ ਹੈਗੀ ਆ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਆਸ਼ੀਰਵਾਦ ਹਾਸਲ ਕੀਤਾ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਸ਼੍ਰੀ ਰਾਮ ਮੰਦਿਰ ਦੇ ਸਾਨੂੰ ਦਰਸ਼ਨ ਮਿਲਣੇ ਸ਼ੁਰੂ ਹੋਏ। ਜਿੱਥੇ ਅਸੀਂ ਕਰਤਾਰਪੁਰ ਕੋਰੀਡੋਰ ਰਾਹੀਂ ਜਾ ਕੇ ਗੁਰਦੁਆਰਾ ਸਾਹਿਬ ਨੂੰ ਨਤਮਸਤਕ ਹੁੰਦੇ ਹਾਂ, ਉਸੇ ਤਰ੍ਹਾਂ ਹੁਣ ਰਾਮ ਮੰਦਿਰ ਨੂੰ ਵੀ ਜਾ ਕੇ ਅਸੀਂ ਨਤਮਸਤਕ ਹੁੰਦੇ ਹਾਂ। ਔਰ ਇਦੋਂ ਵਧੀਆ ਸਰਕਾਰ ਹਰ ਵਰਗ ਲਈ, ਹਰ ਖਿੱਤੇ ਲਈ, ਹਰ ਲੋਕਾਂ ਲਈ, ਕਿਉਂਕਿ ਮੈਂ ਕਹਿੰਦਾ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਜੀ ਨੇ ਜਿਨ੍ਹਾਂ ਨੇ ਪੈਦਲ, ਸਾਈਕਲ ਤੇ, ਕਾਰਾਂ ਤੇ, ਬੱਸਾਂ ਤੇ, ਟ੍ਰੇਨਾਂ ਤੇ ਪੂਰਾ ਭਾਰਤ ਇੱਕ ਸਵੈਂ ਸੇਵਕ ਹੋਣ ਦੇ ਨਾਤੇ ਉਹਨਾਂ ਨੇ ਦੇਖਿਆ ਹੋਇਆ ਹੈਗਾ, ਉੱਥੋਂ ਦੇ ਲੋਕਾਂ ਬਾਰੇ ਜਾਣਦੇ ਨੇ, ਉਹਨਾਂ ਦੀਆਂ ਦੁੱਖ ਤਕਲੀਫਾਂ ਜਾਣਦੇ ਨੇ। ਔਰ ਮੈਂ ਕਹਿੰਦਾ ਵੀ ਆਉਣ ਵਾਲਾ ਸਮਾਂ ਸਾਡੇ ਲੋਕ ਸਾਡੇ ਦੇਸ਼ ਵਿੱਚ ਜਿੱਥੇ ਸੁਤੰਤਰਤਾ ਦਿਵਸ ਮਨਾ ਰਹੇ ਹੈਗੇ ਆ, ਉਹਨਾਂ ਨੂੰ ਹੋਰ ਵੀ ਗਰਵ ਹੋਵੇਗਾ।